ਗੁਰੂ ਪਿਆਰੀ ਸੰਗਤ ਜੀਓ, ਇਸ ਵੇਲੇ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਕਰਨੀ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦਾ ਕਿੱਡਾ ਕੁ ਵੱਡਾ ਫਲ ਹੈ, ਕਿੱਡਾ ਕੁ ਵੱਡਾ ਲਾਭ ਹੈ, ਭਰੋਸਾ ਕਿੱਡਾ ਵੱਡਾ ਹੋਣਾ ਚਾਹੀਦਾ ਹੈ ਪਰਮੇਸ਼ਰ ਦੀ ਬਾਣੀ ਤੇ। ਇੱਕ ਸਮੇਂ ਦੀ ਗੱਲ ਹੈ, ਇੱਕ ਘਰ ਵਿੱਚ ਇੱਕ ਮਾਈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬੜੇ ਪ੍ਰੇਮ ਦੇ ਨਾਲ ਪੜ੍ਹਦੀ ਹੁੰਦੀ ਸੀ। ਬੜਾ ਸਮਾਂ ਉਹ ਗੁਰਬਾਣੀ ਦਾ ਜਾਪ ਕਰਦੀ ਰਹੀ। ਉਹ ਸਵੇਰੇ ਉੱਠਦੀ ਅੰਮ੍ਰਿਤ ਵੇਲੇ, ਰੋਜ਼ਾਨਾ ਸਵੇਰੇ ਉੱਠ ਕੇ ਉਹਨੇ ਇਸ਼ਨਾਨ ਕਰਕੇ, ਸਾਫ਼ ਵਸਤਰ ਪਾ ਕੇ ਅਤੇ ਆਪਣੇ ਘਰੇ ਇੱਕ ਜਗ੍ਹਾ ਬਣਾਈ ਜਿੱਥੇ ਬੈਠ ਕੇ ਉਹ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਬੜੀ ਸ਼ਰਧਾ ਨਾਲ ਹਰ ਰੋਜ਼ ਕਰਦੀ ਹੁੰਦੀ ਸੀ। ਸਮਾਂ ਆਉਣ ਤੇ ਉਹਦੇ ਘਰੇ ਬੱਚਾ ਪੈਦਾ ਹੋਇਆ। ਉਹ ਬੱਚਾ ਕੁਝ ਸਾਲਾਂ ਦਾ ਹੋਇਆ ਤਾਂ ਐਸਾ ਭਾਣਾ ਵਰਤਿਆ ਕਿ ਉਹਦਾ ਬੱਚਾ ਇਸ ਸੰਸਾਰ ਤੋਂ ਚਲਾ ਗਿਆ, ਭਾਵ ਕਿ ਇਸ ਸੰਸਾਰ ਨੂੰ ਛੱਡ ਕੇ ਤੁਰ ਗਿਆ। ਉਹ ਮਾਤਾ ਵਾਹਿਗੁਰੂ ਦੇ ਭਾਣੇ ਨੂੰ ਮੰਨਦੀ ਹੋਈ ਆਪਣੇ ਬੱਚੇ ਨੂੰ ਚੁੱਕ ਕੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਤੇ ਜਾ ਕੇ ਮੱਥਾ ਟਿਕਾਇਆ ਤੇ ਝੋਲੀ ਵਿੱਚ ਆਪਣੇ ਬੱਚੇ ਨੂੰ ਪਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੀ ਹੋਈ ਪਰਕਰਮਾ ਕਰਨ ਲੱਗ ਪਈ। ਉਸ ਸਮੇਂ ਗੁਰੂ ਜੀ ਦੁੱਖ ਭੰਜਣੀ ਬੇਰੀ ਦੇ ਨਾਲ ਥੜੇ ਉੱਪਰ, ਥੜਾ ਸਾਹਿਬ ਤੇ ਬੈਠ ਕੇ ਸੰਗਤਾਂ ਨੂੰ ਦੀਵਾਨ ਲਗਾ ਰਹੇ ਸਨ, ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ। ਜਿਸ ਵੇਲੇ ਦੀਵਾਨ ਦਾ ਭੋਗ ਪਿਆ, ਗੁਰੂ ਜੀ ਨੇ ਮਾਈ ਨੂੰ ਪਾਸ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਇਹ ਸਭ ਕੀ ਕਰ ਰਹੇ ਹੋ, ਇਹਦਾ ਕੀ ਕਾਰਨ ਹੈ? ਉਸ ਵੇਲੇ ਉਸ ਮਾਈ ਨੇ ਆਪਣੇ ਬੱਚੇ ਨੂੰ ਸਤਿਗੁਰਾਂ ਅੱਗੇ ਲਿਟਾ ਕੇ ਕਿਹਾ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਗੁਰੂ ਜੀ ਉਸ ਮਾਤਾ ਦੇ ਇਹ ਬਚਨ, ਗੁਰਬਾਣੀ ਦੀਆਂ ਪੰਕਤੀਆਂ ਸੁਣ ਕੇ ਤੇ ਉਸ ਦੇ ਭਰੋਸਾ ਸੁਣ ਕੇ ਕਿ ਉਹਨੂੰ ਗੁਰੂ ਤੇ ਕਿੱਡਾ ਭਰੋਸਾ ਹੈ, ਸਤਿਗੁਰ ਕਹਿਣ ਲੱਗੇ, ਕਿ ਮਾਤਾ ਜੀ, ਜਿਵੇਂ ਤੁਸੀਂ ਹੁਣ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਿਆ ਹੈ, ਇਸੇ ਹੀ ਤਰ੍ਹਾਂ ਅੱਗੇ ਵੀ ਮੰਨੀ ਜਾਣਾ। ਤੁਸੀਂ ਇਸੇ ਤਰ੍ਹਾਂ ਹੀ ਗੁਰੂ ਤੇ ਭਰੋਸਾ ਰੱਖਣਾ, ਬਾਣੀ ਪੜ੍ਹਦੇ ਰਹੋ। ਸਮਾਂ ਆਉਣ ਤੇ ਤੁਹਾਡੇ ਘਰੇ ਪਰਮੇਸ਼ਰ ਨੇ ਚਾਰ ਪੁੱਤਰ ਭੇਜਣੇ ਹੈ। ਇਸ ਵਰ ਨੂੰ ਸੁਣ ਕੇ ਉਹ ਮਾਈ ਬੜੀ ਹੀ ਖੁਸ਼ ਹੁੰਦੀ ਹੈ ਤੇ ਪਰਮੇਸ਼ਰ ਦਾ ਸ਼ੁਕਰ ਕਰਦੀ ਹੈ, ਅਰਦਾਸ ਕਰਦੀ ਹੈ ਤੇ ਉਸੇ ਤਰ੍ਹਾਂ ਹੀ ਭਰੋਸਾ ਰੱਖਦੀ ਹੈ, ਉਸੇ ਤਰ੍ਹਾਂ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੀ ਹੈ। ਸਮਾਂ ਆਉਣ ਤੇ ਉਹਦੇ ਘਰ ਚਾਰ ਪੁੱਤਰ ਪੈਦਾ ਹੋਏ। ਉਸ ਵੇਲੇ ਸ਼ੁਕਰਾਨਾ ਕਰਨ ਵਾਸਤੇ ਦਰਬਾਰ ਸਾਹਿਬ ਵਿੱਚ ਆਈ, ਆ ਕੇ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉਹਦਾ ਭਰੋਸਾ ਹੋਰ ਵੀ ਬਣ ਗਿਆ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਸਿੱਖ ਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ ਹੈ, ਬਾਣੀ ਨਾਲ ਪ੍ਰੇਮ ਕਰਦਾ ਹੈ, ਸੇਵਾ ਕਰਦਾ ਹੈ, ਪਰਮੇਸ਼ਰ ਉਹਦੀ ਹਰ ਇੱਛਾ ਪੂਰੀ ਕਰਦਾ ਹੈ। ਜਿਸ ਤਰ੍ਹਾਂ ਉਸ ਮਾਈ ਨੇ ਇੱਕ ਭਰੋਸਾ ਕਰਕੇ ਗੁਰੂ ਤੇ ਆਪਣੇ ਕਰਮਾਂ ਵਿੱਚ ਚਾਰ ਪੁੱਤਰ ਪੈਦਾ ਹੋ ਗਏ।